ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, ਤੁਸੀਂ ਦੇਖ ਰਹੇ ਹੋ bbnews live। Sunam ਤਹਿਸੀਲ ਵਿੱਚ ਅੱਜ ਤਹਿਸੀਲ ਵਿੱਚ ਕੰਮ ਕਰਦੇ ਵਸੀਕਾ ਨਵੀਸ, ਅਸਟਾਮ ਫਰੋਸ਼, ਫੋਟੋ ਸਟੇਟ ਅਤੇ ਅਦਰ ਦੁਕਾਨਦਾਰਾਂ ਨੇ ਪੰਜਾਬ ਸਰਕਾਰ ਦੀ ਮਾਰੂ ਨੀਤੀ ਨੂੰ ਮੁੱਖ ਰੱਖਦੇ ਹੋਏ ਇੱਕ ਮੀਟਿੰਗ ਕੀਤੀ ਅਤੇ ਜਿਸ ਵਿੱਚ ਇਹ ਫੈਸਲਾ ਲਿਆ ਗਿਆ ਕਿ ਅਗਰ ਪੰਜਾਬ ਸਰਕਾਰ ਦੀ ਇਹਨਾਂ ਪ੍ਰਤੀ ਮਾਰੂ ਨੀਤੀ ਨੂੰ ਨਹੀਂ ਖਤਮ ਕੀਤਾ ਗਿਆ ਤਾਂ ਅਸੀਂ ਸਟ੍ਰਾਈਕ ਕਰਨ ਤੇ ਮਜਬੂਰ ਹੋਵਾਂਗੇ। ਆਓ ਅੱਜ ਉਹਨਾਂ ਨਾਲ ਤੁਹਾਨੂੰ ਲਾਈਵ ਗੱਲਬਾਤ ਕਰ
ਲੋਕ ਮਾਰੂ ਨੀਤੀਆਂ ਵਾਪਸ ਲਓ, ਵਾਪਸ ਲਓ, ਵਾਪਸ ਲਓ। ਰੁਜ਼ਗਾਰ ਨਾ ਛੁਡਾਓ, ਨਾ ਛੁਡਾਓ, ਨਾ ਛੁਡਾਓ। ਰੁਜ਼ਗਾਰ ਨਾ ਛੁਡਾਓ, ਨਾ ਛੁਡਾਓ, ਨਾ ਛੁਡਾਓ। ਰੁਜ਼ਗਾਰ ਨਾ ਛੁਡਾਓ, ਨਾ ਛੁਡਾਓ, ਨਾ
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, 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 ਜਿੰਦਾਬਾਦ।
ਇੱਕ ਹੈਂਡ ਟੂ ਮਾਊਥ ਵਾਲੇ ਤਕਰੀਬਨ ਸਾਰੇ ਇਸ ਤਰ੍ਹਾਂ ਦੇ ਆ ਵੀ ਇੱਥੋਂ ਹੀ ਰੋਜੀ ਰੋਟੀ ਬਣਾ ਕੇ ਆਪਾਂ ਆਪਣੇ ਬੱਚੇ ਪਾਲ ਰਹੇ ਆ। ਪਰ ਸਿੱਧਾ ਜਿਹੜਾ ਡਾਇਰੈਕਟ ਜਿਹੜਾ ਹੁਣ ਦਾ ਜਿਹੜਾ ਹਾਲਾਤ ਜਿਹੜਾ ਮੌਕੇ ਦਾ ਮੇਰੇ ਤੋਂ ਜ਼ਿਆਦਾ ਤੁਸੀਂ ਜਾਣਦੇ ਹੋ ਵੀ ਉਹ ਜਿਹੜਾ ਕੰਮ ਹੈ ਇੱਕ ਸੇਵਾ ਕੇਂਦਰਾਂ ਰਾਹੀਂ ਸਰਕਾਰ ਆਪਣੇ ਹੱਥ 'ਚ ਲੈਣ ਜਾ ਰਹੀ ਹੈ। ਹਾਲਾਂਕਿ ਉਹਦੇ ਵਿੱਚ ਸਰਕਾਰ ਨੂੰ ਘਾਟਾ ਹੈ, ਜੇ 400 ਰੁਪਏ ਫੀਸ ਉੱਥੇ ਕੋਈ ਭਰ ਰਿਹਾ ਹੈ ਤੇ ਉਹਦੇ ਵਿੱਚੋਂ ਸਰਕਾਰ ਦੇ ਪੱਲੇ ਅੱਧ ਵੀ ਨਹੀਂ ਪੈਂਦਾ ਤੇ ਠੇਕੇਦਾਰਾਂ ਦੀ ਜੇਬਾਂ 'ਚ ਜਾ ਰਹੇ ਨੇ। ਇਸ ਕਰਕੇ ਆ ਜਿਹੜੇ ਹੁਣ ਸਿਸਟਮ ਕਰ ਰਹੇ ਨੇ ਵੀ ਆਨਲਾਈਨ ਜਿਹੜਾ ਸਿਸਟਮ ਹੈ, ਹੁਣ ਜਿਹੜੇ ਇੱਥੇ ਜਿਹੜੇ ਹੁਣ ਜੋਸ਼ੀ ਸਾਹਿਬ ਵਰਗੇ ਜਿਹੜੇ ਸੀਨੀਅਰ ਵਸੀਕਾ ਨਵੀਸ ਨੇ, ਜਿਹੜਾ ਇਹ ਕੰਮ ਇਹ ਕਰ ਲੈਣਗੇ, ਮੇਰੇ ਖਿਆਲ ਇੱਥੇ ਕਚਹਿਰੀ 'ਚ ਕੋਈ ਨਹੀਂ ਕਰ ਸਕਦਾ। ਤੇ ਉੱਥੇ ਤੇ ਇਹਨਾਂ ਤੋਂ ਬਹੁਤ ਜ਼ਿਆਦਾ ਬਿਲਕੁਲ ਜਿਹੜੇ ਆਪਾਂ ਕਹਿ ਦਈਏ ਜੂਨੀਅਰ ਕਲਾਸ ਦੇ ਬੰਦੇ ਹੋਣਗੇ।
ਇੱਕ ਨਵੀਂ ਚਿੱਠੀ ਕੱਢੀ ਗਈ ਹੈ, ਜਿਹਦੇ ਨਾਲ ਆਪਾਂ ਨੂੰ, ਜੋ ਕਿ ਵਰ੍ਹਿਆਂ ਤੋਂ ਆਪਾਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ, ਬੇਰੁਜ਼ਗਾਰ ਕੀਤਾ ਜਾ ਰਿਹਾ ਹੈ। ਸਰਕਾਰ ਦੀਆਂ ਜੋ ਨੀਤੀਆਂ ਨੇ, ਉਹ ਇੱਕ ਰੁਜ਼ਗਾਰ ਮਾਰੂ ਨੀਤੀਆਂ ਸਾਬਤ ਹੋਣ ਜਾ ਰਹੀਆਂ ਨੇ। ਜੇ ਆਪਾਂ ਸਮੇਂ ਸਿਰ ਜਾਗਰੂਕ ਨਾ ਹੋਏ ਤਾਂ ਆਪਣੇ ਲਈ ਇਹ ਵੱਡਾ ਘਾਟਾ ਹੋਵੇਗਾ, ਕਿਉਂਕਿ ਆਪਾਂ ਲੰਮੇ ਸਮੇਂ ਤੋਂ ਇਸ ਕਿੱਤੇ ਨਾਲ ਜੁੜੇ ਹੋਏ ਹਾਂ ਤੇ ਇਸ ਕਿੱਤੇ ਨਾਲ ਹੀ ਆਪਣਾ ਜਿਹੜਾ ਰੋਜੀ ਰੋਟੀ ਦਾ ਹੈ, ਆਪਣੇ ਪਰਿਵਾਰ ਪਾਲਣ ਦਾ ਆਪਣਾ ਚੱਲ ਰਿਹਾ ਹੈ। ਇਸ ਤੋਂ ਇਲਾਵਾ ਮੈਨੂੰ ਨਹੀਂ ਲੱਗਦਾ ਵੀ ਹੁਣ ਜਿਹੜੇ 30 30 35 35 ਸਾਲ ਤੋਂ ਜੁੜੇ ਹੋਏ ਨੇ ਵੀ ਹੋਰ ਕੋਈ ਕੰਮ ਕਰ ਸਕਣਗੇ। ਅੱਜ ਆਪਣੇ ਇਕੱਠੇ ਹੋਣ ਦਾ ਮਤਲਬ ਇਹੀ ਹੈ ਕਿ ਆਪਾਂ ਹਰ ਇੱਕ ਜਣਾ ਆਪੋ ਆਪ ਦੀ ਰਾਏ ਦੇਈਏ ਤਾਂ ਕਿ ਆਪਾਂ ਇੱਕ ਫੈਸਲਾ ਕਰ ਸਕੀਏ, ਸਰਕਾਰ ਤੱਕ ਆਪਣੀ ਗੱਲ ਪਹੁੰਚਾ ਸਕੀਏ। ਇਹ ਕੋਈ ਵੱਡੀ ਗੱਲ ਨਹੀਂ, ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਵੱਡੇ ਤੋਂ ਵੱਡੇ ਮਸਲੇ ਹੱਲ ਹੋ ਜਾਇਆ ਕਰਦੇ ਨੇ।
ਬਾਰੇ ਸਾਰੇ ਜਣਿਆਂ ਨੂੰ ਜਾਣੂ ਕਰਾਇਆ।
ਸਰਕਾਰਾਂ ਦਾ ਮਤਲਬ ਐਡਾ ਵੱਡਾ ਦਿਮਾਗ ਦੇ ਵਿੱਚ ਸਾਰਿਆਂ ਦੇ ਨਕਸ਼ਾ ਤੀ ਵੀ ਆਮ ਪਾਰਟੀ, ਆਮ ਪਾਰਟੀ, ਤੈਂ ਵੀ ਮੈਂ ਵੀ, ਹਰੇਕ ਨੇ ਸਾਰਾ ਕੁਝ ਛੱਡ ਕੇ ਵੀ ਸਾਡੀ ਆਪਦੀ ਸਰਕਾਰ ਹੋਊ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਲੋਕਾਂ ਦੇ ਕੰਮਾਂ ਦੀ ਸੁਣਵਾਈ ਹੋਊ, ਸੁਚੱਜੇ ਢੰਗ ਨਾਲ ਲੋਕਾਂ ਦੇ ਕੰਮ ਹੋਇਆ ਕਰਨਗੇ, ਜਿਹੜੇ ਲੋਕ ਸਾਡੇ ਕੋਲੇ ਕੰਮ ਕਰਾਉਣ ਆਇਆ ਕਰਨਗੇ ਬਹੁਤ ਖੁਸ਼ ਹੋ ਕੇ ਜਾਇਆ ਕਰਨਗੇ। ਪਰ ਹੋਇਆ ਸਾਰਾ ਇਸ ਤੋਂ ਉਲਟ। ਪਹਿਲੀ ਗੱਲ, ਪਹਿਲੀਆਂ ਸਰਕਾਰਾਂ ਜਾਂ ਹੁਣ ਵਾਲੀਆਂ ਸਰਕਾਰਾਂ ਫਰਦ ਕੇਂਦਰ ਇੱਕ ਸ਼ਬਦ ਐ ਬਣਾਇਆ, ਜਿਹਨੂੰ ਜਲਦਬਾਜ਼ੀ 'ਚ ਇੰਨੇ 100 ਸਾਲ ਤੋਂ ਚੱਲਦਾ ਆ ਰਿਹਾ ਰਿਕਾਰਡ ਗਲਤ ਮਲਤ ਕੰਪਿਊਟਰਾਈਜ਼ਡ ਕਰਕੇ, ਜਿਹਦੀਆਂ ਖਤੌਨੀਆਂ ਕਿਸੇ ਦੇ ਸਮਝ 'ਚ ਨਹੀਂ ਆਉਂਦੀਆਂ, ਜਿਹਦੀਆਂ ਖੇਵਟਾਂ ਕਿਸੇ ਦੇ ਸਮਝ 'ਚ ਨਹੀਂ ਆਉਂਦੀਆਂ, ਚੱਕ ਕੇ ਕੰਪਿਊਟਰਾਈਜ਼ਡ ਕਰਤਾ, ਜਿਹਦੇ ਨਾਲ ਲੋਕ ਅੱਜ ਹਜ਼ਾਰਾਂ ਫਰਦ ਬਦਰਾਂ ਕਰਾਉਂਦੇ ਫਿਰਦੇ ਨੇ। ਕਿਸੇ ਦੀ ਮਾਲਕੀ ਕਿਸੇ ਦੇ ਨਾਂ ਚੜ੍ਹ ਗਈ, ਕਿਸੇ ਦਾ ਰਿਕਾਰਡ ਕਿਸੇ ਦੇ ਨਾਂ ਚੜ੍ਹ ਗਿਆ। ਜਿਹੜਾ ਹਲਫੀਆ ਬਿਆਨ ਤੀ ਰੂਟੀਨ 'ਚ ਅਸੀਂ 10-20 ਰੁਪਏ ਲੈ ਕੇ ਲਿਖਦੇ ਤੇ ਸਰਕਾਰਾਂ ਉਹਨੂੰ ਫ੍ਰੀ ਟੈਸਟ ਕਰਦੀਆਂ ਤੇ ਅੱਜ ਜਦੋਂ ਇੱਥੇ ਕਰਾਉਣ ਆਉਂਦਾ, ਸੇਵਾ ਕੇਂਦਰ 'ਚ ਜਾਓ ਜੀ, ਉਹਨੂੰ 60 ਰੁਪਏ ਪਹਿਲਾਂ ਭਰ ਕੇ ਲਾਈਨ 'ਚ ਲੱਗੋ। ਲੋਕਾਂ ਨੂੰ ਸਹੂਲਤਾਂ ਦੇਣ ਦੀ ਬਜਾਏ ਇਹੋ ਜਿਹੇ ਹਿਸਾਬ ਨਾਲ ਖੱਜਲ ਖੁਆਰੀ ਕਰਤੀ ਵੀ ਅਗਲੇ ਦੀ ਚਾਹ ਜੋਗੇ ਜਾਂ ਅਗਲੇ ਨੂੰ ਘਰੇ ਜਾਣ ਜੋਗੇ, ਤੇਲ ਪਵਾਉਣ ਜੋਗੇ ਪੈਸੇ ਵੀ ਨਹੀਂ ਰਹਿੰਦੇ। ਇਹੀ ਹਾਲ ਕਰਤਾ ਵਸੀਕਾ ਨਵੀਸੀ ਦਾ। 20 ਰੁਪਏ ਪੇਸਟਿੰਗ ਫੀਸ ਸਰਕਾਰ ਕਾਗਜ਼ ਸਾਂਭਣ ਦੇ ਲੈਣ ਦੀ ਬਜਾਏ 20 ਰੁਪਈਆਂ ਤੋਂ ਲੈ ਕੇ 5000 ਤੱਕ ਦਾ ਉਹਦੇ ਤੇ ਖਰਚਾ ਮੜਤਾ, ਜਿਹੜਾ ਕਿ ਬੈਕ ਡੋਰ ਰਾਹੀਂ ਲੋਕਾਂ ਦੇ ਘਰੇ ਜਾਣ ਲੱਗ ਗਿਆ। ਸਰਕਾਰ ਨਾਂ ਦੀ ਚੀਜ਼ ਨੂੰ ਉਹਦੇ ਚੋਂ ਕਮ ਸੇ ਕਮ 200 ਰੁਪਇਆ ਵੱਧ ਤੋਂ ਵੱਧ ਮਿਲਦਾ ਹੋਣਾ। ਵਸੀਕਾ ਨਵੀਸੀ ਦੇ ਕੰਮ ਨੂੰ ਲੋਕਾਂ 'ਚ ਖੰਡਿਆਉਣ ਵਾਸਤੇ ਲੋਕਾਂ ਕੋਲੋਂ ਤਾਂ 4 ਗੁਣਾ ਪੈਸੇ ਲੁੱਟੇ ਜਾਣ ਲੱਗੇ ਤੇ ਇੱਕ PLRS ਸੇਵਾ ਕੇਂਦਰ ਐ ਨਵੇਂ ਨਵੇਂ ਸ਼ਬਦ ਬਣਾ ਕੇ ਐ ਲੋਕਾਂ ਨੂੰ ਪ੍ਰਲੋਭਨ ਦਿੱਤਾ ਜਾਣ ਲੱਗ ਪਿਆ। ਕੱਲ ਪਰਸੋਂ ਮੇਰੇ ਨਾਲ ਇੱਕ ਅਸਲਾ ਲਾਇਸੈਂਸ ਰਿਨਿਊ ਕਰਨ ਵਾਸਤੇ ਫਿਰ ਸੇਵਾ ਕੇਂਦਰ 'ਚ ਬੰਦਾ ਚਲਿਆ ਗਿਆ, ਜਿਹਦਾ ਅਸੀਂ 2 ਰੁਪਈਆਂ 'ਚ ਫਾਰਮ ਭਰ ਦਿੱਤੇ। ਮੇਰੇ ਸਾਥੀ ਵੱਧ ਤੋਂ ਵੱਧ 10 ਰੁਪਏ ਉਸ ਫਾਰਮ ਨੂੰ ਭਰਨ ਦੇ ਲੈਂਦੇ ਹੋਣਗੇ। ਉਸ ਫਾਰਮ ਨੂੰ ਭਰਾਉਣ ਦੇ ਪਹਿਲਾਂ ਉਹਨਾਂ ਨੇ 60 ਰੁਪਏ ਤਾਂ ਉਸ ਬੰਦੇ ਤੋਂ ਇੱਕ ਲੈ ਲਏ। 4000 ਰੁਪਇਆ ਉਹਨੂੰ ਕਹਿੰਦੇ ਵੀ ਇੱਕ ਅੱਡ ਜਮ੍ਹਾਂ ਕਰਾ, 5000 ਰੁਪਇਆ ਅਸੀਂ ਤੇਤੋਂ ਇੱਕ ਰੈੱਡ ਕਰਾਸ ਦਾ ਫਾਰਮ ਲਵਾਂਗੇ, ਫੇਰ ਤੈਨੂੰ ਇਹ ਲਾਇਸੈਂਸ ਰਿਨਿਊ ਕਰਨ ਦੀ ਸਹੂਲਤ ਮਿਲੂ। ਇਸੇ ਤਰ੍ਹਾਂ ਸਾਡੇ ਜਿਹੜੇ ਹੋਰ ਭਾਈ ਬੈਠੇ ਨੇ, ਉਹ ਤੁਹਾਨੂੰ ਟਰਾਂਸਪੋਰਟ ਬਾਰੇ ਦੱਸਣਗੇ ਵੀ ਕਿਵੇਂ ਲੋਕਾਂ ਨਾਲ ਸ਼ੋਸ਼ਣ ਹੋ ਗਿਆ। ਮੇਰਾ ਕਹਿਣ ਤੋਂ ਭਾਵ ਬਾਰ-ਬਾਰ ਇਹ ਹੈ ਵੀ ਇਹ ਲੋਕਾਂ ਨੂੰ ਅਸਲੀ ਮੁੱਦਿਆਂ ਤੋਂ ਸਰਕਾਰਾਂ ਭੜਕਾਉਣ ਵਾਸਤੇ ਵੀ ਕਚਹਿਰੀਆਂ 'ਚ ਲੁੱਟ ਹੁੰਦੀ ਹੈ, ਕੱਲੀਆਂ ਇਹਨਾਂ ਨੂੰ ਕਚਹਿਰੀਆਂ ਦਿਸਣ ਲੱਗ ਗਿਆ। ਸਰੇਆਮ ਨਕਲੀ ਦਵਾਈਆਂ, ਸਰੇਆਮ ਨਕਲੀ ਮਠਿਆਈਆਂ, ਸਰੇਆਮ ਨਕਲੀ ਦੁੱਧ, ਸਾਰਾ ਕੁਝ ਬਕਿਆ ਬਕਿਆ ਕੇ ਲੋਕਾਂ ਨੂੰ ਵੀ ਇਹ ਸਾਡੇ ਗੈਲ ਪੈਣਗੇ ਹੁਣ ਵੀ ਸਾਡੀ ਸਿਹਤਾਂ ਖਰਾਬ ਹੋ ਗਈਆਂ, ਇਹਦੇ ਚ ਮੰਤਰੀ ਰਲੇ ਹੋਏ ਨੇ, ਇਹ ਚ ਮੁੱਖ ਮੰਤਰੀ ਰਲਿਆ ਹੋਇਆ, ਇਹ ਚ ਸਰਕਾਰਾਂ ਰਲੀਆਂ ਹੋਈਆਂ ਨੇ, ਵੀ ਇਹਨਾਂ ਦਾ ਸਾਰਿਆਂ ਦਾ ਧਿਆਨ ਕਚਹਿਰੀ ਕੰਨੀ ਕਰ ਦਿਓ। ਉਸ ਗੱਲ ਦੇ ਚੱਕਰ 'ਚ ਇਹਨੂੰ ਅਸੀਂ ਇੱਕ ਕਾਊਂਟਰ ਬਣਾ ਰਹੇ ਹਾਂ ਜੀ। ਅਸੀਂ ਸੇਵਾ ਕੇਂਦਰ 'ਚ ਇੱਕ ਲਾਈਨ ਬਣਾ ਦਾਂਗੇ। ਤੁਸੀਂ ਐ ਲਾ ਲਓ, ਇੱਕ ਇੱਕ ਜਣੇ ਕੋਲੇ ਪੰਜ ਪੰਜ ਜਣੇ ਰੱਖੇ ਹੋਏ ਨੇ, ਜਿਹੜੇ ਇਹ 100-100 ਪੇਜ ਦੀ ਇੱਕ ਫਰਦ ਨੂੰ 3-3 ਘੰਟੇ ਪੜ੍ਹਦੇ ਨੇ, ਫੇਰ ਵੀ ਉਹ ਚੋਂ ਪੱਲੇ ਨਹੀਂ ਪੈਂਦਾ, ਫੇਰ ਵੀ ਪਟਵਾਰੀਆਂ ਕੋਲੇ ਜਾ ਜਾ ਕੇ ਉਹਨਾਂ ਨੂੰ ਰਿਕਾਰਡਾਂ ਨੂੰ ਦਿਖਾਈਂਦਾ। ਇੱਕ ਲਿਮਟ ਕਰਾਉਣ ਵਾਲੇ ਦੀ ਬੱਸ ਹੋ ਜਾਂਦੀ ਹੈ 10 ਦਿਨ। ਉਹ ਬੰਦਾ ਕਦੇ ਈਸੀ ਲੈ ਲਈ, ਕਦੇ ਹਲਫੀਆ ਬਿਆਨ ਲੈ ਲਿਆ, ਕਦੇ ਐਲਏ ਕਰਾ ਲਈ, ਕਦੇ ਉਹਦਾ ਰਿਕਾਰਡ ਚੈੱਕ ਕਰਾ ਲਿਆ, ਤਾਂ ਕਿਤੇ ਉਹ ਨਹੀਂ ਹੁੰਦਾ। ਇੱਕ ਇੱਕ ਫਰਦ ਕੇਂਦਰ ਵਾਲਾ ਜਾਂ ਇੱਕ ਸੇਵਾ ਕੇਂਦਰ ਵਾਲਾ ਕਿੰਨੀਆਂ ਰਜਿਸਟਰੀਆਂ ਲਿਖ ਦੂਗਾ ਲੋਕਾਂ ਦੀਆਂ? ਇੱਕ ਆਧਾਰ ਕਾਰਡ ਤਾਂ 15-15 ਦਿਨ ਅਗਲੇ ਦਾ ਅਪਡੇਟ ਨਹੀਂ ਹੁੰਦਾ ਹੈਗਾ। ਇਸ ਕਰਕੇ ਇਹ ਇਹਨਾਂ ਦਾ ਮਤਲਬ ਇਹ ਹੈ ਵੀ ਆਹ ਜਿਹੜੇ ਸਾਡੇ 2 ਸਾਲ ਰਹਿ ਗਏ, ਵੀ ਇਹਨਾਂ ਲੋਕ ਸਾਡੇ ਕੰਨੀ ਵੀ ਸਾਡੇ ਬੱਚਿਆਂ ਨੂੰ ਰੁਜ਼ਗਾਰ ਦਿਵਾਓ, ਇੱਧਰ ਨੂੰ ਨਾ ਆਉਣ, ਹੋਰ ਨਾ ਵੀ ਇਹਨਾਂ ਨੂੰ ਐ ਕੰਮ ਲਾ ਦਿਓ ਲੋਕਾਂ ਨੂੰ ਵੀ ਸਮਕਾ ਵੀ ਉੱਥੇ ਲਾਈਨਾਂ 'ਚ ਖੜੇ ਰਿਹਾ ਕਰਨਗੇ, ਉੱਥੇ ਹੈਰਾਨ ਹੋਈ ਜਾਇਆ ਕਰਨਗੇ। ਜਿਹੜੀ ਫਰੀ ਫਰਦ ਨਿਕਲਦੀ ਤੀ ਕੰਪਿਊਟਰ ਤੇ, ਉਹਦੇ ਵੀ ਇਹਨਾਂ ਨੇ 25 ਰੁਪਏ ਫੀਸ ਰੱਖਤੀ ਵੀ 25 ਰੁਪਏ ਪਹਿਲਾਂ ਦਿਓ, ਫਿਰ ਉਹਨੂੰ ਫਰਦ ਨੂੰ ਖੋਲ ਕੇ ਦੇਖੋ ਤਾਂ ਉਹ ਵੈਲਿਡ ਹੋਊ, ਨਹੀਂ ਉਹਦੇ ਤੇ ਆ ਜਾਊਗਾ ਲੀਗਲ ਪਰਪਜ਼ ਲਈ ਇਹ ਵੈਲਿਡ ਨਹੀਂ ਹੈ। ਇਸ ਕਰਕੇ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇਵਾਂਗੇ, ਆਪਣੇ ਲੋਕਾਂ ਦੇ ਦਿਮਾਗ 'ਚ ਇਹ ਵੀ ਤੀ ਵੀ ਹਾਂ ਵੀ ਸਾਡੇ ਲੋਕਾਂ ਨੂੰ ਸਾਰਿਆਂ ਨੂੰ ਰੁਜ਼ਗਾਰ ਮਿਲੂ, ਹਰੇਕ ਬੰਦਾ ਭੁੱਖਾ ਨਹੀਂ ਸੋ। ਇਹਨਾਂ ਨੇ ਰੁਜ਼ਗਾਰ ਖੋਹਣ ਤੇ ਲਾਤਾ ਵੀ ਇੱਕ ਜਣੇ ਨੂੰ ਉਧਰ ਰੱਖ ਕੇ ਉਹਦੇ ਰਾਹੀਂ ਪੈਸੇ ਆਥਣ ਨੂੰ ਇਕੱਠੇ ਹੋਇਆ ਕਰਨਗੇ, ਉਹ ਪੈਸੇ ਸਾਡੇ ਝੋਲੀਆਂ 'ਚ ਪੈ ਜਾਣਗੇ, ਉਹਦਾ ਕੋਈ ਹਿਸਾਬ ਨਹੀਂ ਕਿਤਾਬ ਨਹੀਂ। 10 ਸਾਲਾਂ ਤੋਂ ਪਹਿਲਾਂ ਸੇਵਾ ਕੇਂਦਰ ਜਿਹੜੇ ਬਣਾਏ ਤੇ ਉਹ ਸੇਵਾ ਕੇਂਦਰ ਕਿੱਧਰ ਗਏ? ਉਹ ਬੱਚੇ 15-15 ਸਾਲਾਂ ਦੇ ਜਿਹੜੇ ਨੇ 15 ਸਾਲ ਸੇਵਾ ਕੇਂਦਰ 'ਚ ਨੌਕਰੀ ਕਰ ਲਈ, ਉਹਨਾਂ ਨੂੰ ਚੱਕ ਕੇ ਘਰ ਨੂੰ ਤੋਰਤਾ, ਉਹਦਾ ਨਾਮ ਫਰਦ ਕੇਂਦਰ ਰੱਖਤਾ। ਉਹ ਅੱਜ ਤੱਕ ਬਹਾਲ ਨਹੀਂ ਹੋਏ, ਅੱਜ ਤੱਕ ਉਹ ਬੱਚੇ ਕਿਸੇ ਪਾਸੇ ਕੋਈ ਕੰਮ ਨਹੀਂ ਕਰ ਸਕਦੇ। ਇਸ ਕਰਕੇ ਕਿਸੇ ਦੀ ਰਾਏ ਲੈਤੇ ਬਿਨਾ ਜਲਦਬਾਜ਼ੀ 'ਚ ਐਂ ਕਰ ਦੋ ਜੀ, ਐਂ ਕਰ ਦੋ। ਪਹਿਲਾਂ ਅੱਜ ਤੱਕ ਤਾਂ ਪਹਿਲਾਂ ਉਹ ਫਰਦ ਬਦਰਾਂ ਹੀ ਨਹੀਂ ਦਰੁਸਤ ਹੋਈਆਂ। ਕੱਲੇ ਸੁਨਾਮ ਦੀ ਰਿਕਾਰਡ ਕਢਾ ਕੇ ਦੇਖ ਲਓ, ਇੱਕ ਜਮਾਬੰਦੀ ਦੇ ਵਿੱਚ ਕਮ ਸੇ ਕਮ 100 ਫਰਦ ਬਦਰ ਹੈ, ਜਿਹਦਾ ਨਾਂ ਕਿਸੇ ਦੇ ਨਾਲ ਕੰਨਾ ਲਾਤਾ, ਕਿਸੇ ਨਾਲ ਬਿਹਾਰੀ ਲਾਤੀ, ਕਿਸੇ ਨੂੰ ਪੁੱਤਰ ਲਿਖਤਾ, ਕਿਸੇ ਨੂੰ ਪਤਨੀ ਲਿਖਤਾ। ਨਹੀਂ ਹੈਗੀ ਉਹ ਉਹਦੀ ਕੁੜੀ ਹੈ, ਉਹਨੂੰ ਚੱਕ ਕੇ ਉਹਦੀ ਪਤਨੀ ਬਣਾਤਾ। ਇਹ ਜਿਹੜਾ ਐ ਜਲਦਬਾਜ਼ੀ ਚ ਸਰਕਾਰਾਂ ਫੈਸਲੇ ਲੈ ਰਹੀਆਂ ਨੇ ਵੀ ਫੇਰ ਸਾਡੇ ਕੋਲੇ ਦਰੁਸਤ ਕਰਾਉਣਾ ਆਊਗਾ, ਉਹਦੀ ਫੇਰ ਫੀਸ ਰੱਖਾਂਗੇ। ਹੁਣ ਫਰਦ ਬਦਰ ਜੇ ਤੁਸੀਂ ਨੇ ਕਰਾਉਣੀ ਹੈ, ਪਹਿਲਾਂ ਦੋ ਅਖਬਾਰਾਂ ਚ ਕਢਾਓ, ਫੇਰ ਫਰਦ ਬਦਰ ਦੇ ਪੈਸੇ ਭਰੋ। ਇੱਕ ਬੰਦੇ ਨੇ ਅੱਜ ਕਿਸੇ ਤੇ ਚੱਕ ਕੇ ਕੇਸ ਪਾਤਾ, ਉਹਦੀ ਜ਼ਮਾਨਤ ਦੀ ਅਰਜ਼ੀ ਹੈ ਜਿਹੜੀ ਫਰੀ ਮਾਰਕ ਹੁੰਦੀ ਸੀਗੀ, ਉਹਦੇ ਤੇ ਵੀ ਪੈਸੇ ਰੱਖਤੇ ਵੀ ਇਹ ਲੋਕ ਸਾਡੇ ਗੈਲ ਪੈਣਗੇ ਵੀ ਸਾਤੋਂ ਪੈਸੇ ਕਾਹਦੇ ਲੈਂਦੇ ਹੋ, ਇਹਨਾਂ ਨੂੰ ਭੜਕਾ ਦਿਓ ਵੀ ਉੱਥੇ ਸੇਵਾ ਕੇਂਦਰ ਰਾਹੀਂ ਜਾਓ ਜੀ, ਸੇਵਾ ਕੇਂਦਰ ਰਾਹੀਂ। ਇਹ ਨਹੀਂ ਪਤਾ ਵੀ ਸੇਵਾ ਕੇਂਦਰ ਵਾਲੇ ਤਾਂ ਉੱਥੇ ਹਲਫੀਆ ਬਿਆਨ ਤੋਂ ਲੈ ਕੇ, ਅਰਜ਼ੀ ਤੋਂ ਲੈ ਕੇ, ਆ ਤੁਹਾਨੂੰ ਐਡੀ ਵੱਡੀ ਉਦਾਹਰਨ ਦਿੱਤੀ ਹੈ ਵੀ ਇੱਕ ਅਸਲਾ ਲਾਇਸੈਂਸ ਜਿਹੜਾ 5 ਰੁਪਈਆਂ ਚ ਰਿਨਿਊ ਹੁੰਦਾ ਸੀ, ਤੁਹਾਡੇ ਜ਼ਿਆਦਾ 1 ਰੁਪਈਏ ਦਾ ਚਲਾਨ ਵੀ ਭਰਿਆ ਹੋਣਾ ਸਾਰਿਆਂ ਨੇ, ਜਿਹੜੇ ਦੇ ਅੱਜ 9000 ਕੁਛ ਰੁਪਈਏ ਭਰਾ ਲਿਆ ਅਸਲਾ ਰਿਨਿਊ ਕਰਨ ਦੇ। ਤੁਸੀਂ ਦੱਸੋ।
ਸੁਨਾਮ ਤੇ ਪ੍ਰਤੀਨਿਧਤਾ ਕਰਦਾ ਵਸੀਕਾ ਨਵੀਸ ਸਟਾਂਪ ਫਰੋਸ਼ ਟਾਈਪਿਸਟ ਯੂਨੀਅਨ ਸੁਨਾਮ ਦੀ। ਇਸ ਮੌਕੇ ਸਾਡੀ ਮੀਟਿੰਗ ਹੋਈ ਹੈ ਐਮਰਜੈਂਸੀ, ਵੀ ਜੋ ਪੰਜਾਬ ਸਰਕਾਰ ਨੇ ਨਵਾਂ ਸੌਫਟਵੇਅਰ ਡਿਵੈਲਪ ਕੀਤਾ ਹੈ ਰਜਿਸਟਰੀਆਂ ਲਿਖਣ ਦਾ, ਉਹਦੇ ਸੰਬੰਧ ਚ ਸਾਡੇ ਯੂਨੀਅਨ ਦੇ ਵੱਖੋ ਵੱਖ ਨੁਮਾਇੰਦਿਆਂ ਨੇ ਵੱਖੋ ਵੱਖ ਵਿਚਾਰ ਰੱਖੇ ਨੇ। ਮੈਂ ਨਵੀਂ ਗੱਲ ਇਹ ਜੋੜਨੀ ਚਾਹੁੰਦਾ ਵੀ ਇੱਕ ਤਾਂ ਸੈਂਟਰ ਸਰਕਾਰ, ਇੱਕ ਪੰਜਾਬ ਸਰਕਾਰ। ਜਿਵੇਂ ਜੋਸ਼ੀ ਦੱਸ ਕੇ ਗਏ ਨੇ ਵੀ ਜੇ ਆਪਾਂ ਸ਼ਰਾਬ ਨੂੰ ਨਵੀਂ ਲੇਬਲ ਲਾ ਕੇ ਨਵੀਂ ਬੋਤਲ ਚ ਪਾਣ ਦਾ ਹੀ ਕੰਮ ਹੈ ਲੋਕਾਂ ਨੂੰ ਭੁਲੇਖਾ ਪਾਉਣ ਲਈ। ਜੇ ਤੁਸੀਂ ਸੁਧਾਰ ਕਰਨੇ ਨੇ ਰੂਟਸ ਲੈਵਲ ਤੇ, ਜੜ੍ਹਾਂ ਲੈਵਲ ਤੇ, ਉਹ ਤੁਸੀਂ ਉਸੇ ਕਾਨੂੰਨਾਂ ਦੇ ਤਹਿਤ, ਉਸੇ ਪ੍ਰੋਸੈਸ ਦੇ ਤਹਿਤ ਕਰ ਸਕਦੇ ਹੋ। ਜੇ ਤੁਸੀਂ ਭ੍ਰਿਸ਼ਟਾਚਾਰ ਮਿਟਾਉਣਾ ਹੈ ਤਾਂ ਉਹਦੇ ਲਈ ਨਵਾਂ ਕਾਨੂੰਨ ਬਣਾਉਣ ਦੀ ਲੋੜ ਨਹੀਂ। ਅੰਗਰੇਜ਼ਾਂ ਵੇਲੇ ਤੋਂ ਕਾਨੂੰਨ ਬਣੇ ਹੋਏ ਨੇ, ਸਿਰਫ ਉਹਨੂੰ ਲਾਗੂ ਕਰਾਉਣ ਦੀ ਲੋੜ ਹੈ। ਉਹੀ ਡੀਸੀ ਸਾਹਿਬ, ਉਹੀ ਤਹਿਸੀਲਦਾਰ ਸਾਹਿਬ, ਉਹੀ ਥਾਣੇਦਾਰ, ਉਹੀ ਐਸਐਸਪੀ ਕਿਸੇ ਵੀ ਭ੍ਰਿਸ਼ਟਾਚਾਰੀ ਨੂੰ ਫੜ ਸਕਦਾ ਹੈ। ਜੇ ਤੁਸੀਂ ਉਸੇ ਕਾਨੂੰਨ ਨੂੰ, ਆਈਪੀਸੀ ਨੂੰ ਬੀਐਸਐਨ ਦਾ ਨਾਮ ਦੇ ਕੇ ਕਹਿ ਦੋ ਕਿ ਮੋਦੀ ਨੇ ਨਵਾਂ ਕਾਨੂੰਨ ਬਣਾਤਾ ਜੀ, ਸਾਰੇ ਕਾਨੂੰਨ ਬਦਲਤੇ, ਹੁਣ ਹਿੰਦੁਸਤਾਨ ਸੁਧਰ ਜਾਊਗਾ, ਇਹ ਕਦੇ ਵੀ ਨਹੀਂ ਹੋ ਸਕਦਾ। ਕਾਨੂੰਨ ਤਾਂ ਸਾਰੇ ਪਹਿਲਾਂ ਹੀ ਹੈਗੇ ਨੇ, ਗੱਲ ਤਾਂ ਲਾਗੂ ਕਰਨ ਦੀ ਹੈ। ਅਫਸਰ ਉਹੀ ਨੇ, ਉਹੀ ਭ੍ਰਿਸ਼ਟਾਚਾਰ ਕਰਦੇ ਨੇ, ਤੁਸੀਂ ਉਹਨਾਂ ਤੋਂ ਹੀ ਹਿੱਸਾ ਲੈਂਦੇ ਹੋ। ਅਸਲ 'ਚ ਜੜ੍ਹਾਂ ਕਿੱਥੇ ਨੇ ਭ੍ਰਿਸ਼ਟਾਚਾਰ ਦੀਆਂ? ਇੱਥੇ ਹੀ ਪਈਆਂ ਨੇ। ਇਹ ਜਿਹੜਾ ਨਜ਼ਲਾ ਝਾੜਦੇ ਨੇ ਵਸੀਕਾ ਨਵੀਸਾਂ ਤੇ, ਅਰਜੀ ਨਵੀਸਾਂ ਤੇ, ਉਹ ਇਹੀ ਹੈ ਵੀ ਸਾਰੇ ਭ੍ਰਿਸ਼ਟਾਚਾਰ ਦੀ ਜੜ ਇਹ ਹੈ। ਮੈਂ ਪੰਜਾਬ ਸਰਕਾਰ ਨੂੰ ਆਪਦੀ ਯੂਨੀਅਨ ਵੱਲੋਂ ਵਾਅਦਾ ਕਰਦਾ ਵੀ ਅਸੀਂ ਭ੍ਰਿਸ਼ਟਾਚਾਰ ਦੇ ਨੇੜੇ ਵੀ ਨਹੀਂ ਜਾਂਦੇ। ਜੇ ਤੁਸੀਂ ਅੱਜ ਦੀ ਮਹਿੰਗਾਈ ਦੇ ਅਕੋਰਡਿੰਗ, ਸਾਡੇ ਲਿਵਿੰਗ ਐਕਸਪੈਂਸਿਸ ਦੇ ਅਕੋਰਡਿੰਗ ਸਾਡੀਆਂ ਲਿਖਾਈਆਂ ਤੈਅ ਕਰ ਦਿਓ, ਜੇ ਅਸੀਂ 1 ਰੁਪਿਆ ਵੀ ਵੱਧ ਲੈ ਲਈਏ ਤਾਂ ਸਾਨੂੰ ਗ੍ਰਿਫਤਾਰ ਕਰ ਲਿਓ, ਅਸੀਂ ਆਪਦੀ ਅਰੈਸਟ ਆਪ ਪਵਾਵਾਂਗੇ। ਕੀ ਤੁਸੀਂ ਸਾਰੇ ਸਹਿਮਤ ਹੋ ਜੀ? ਹੱਥ ਖੜੇ ਕਰਕੇ ਵਾਅਦਾ। ਅਸੀਂ ਵਾਅਦਾ ਕਰਦੇ ਹਾਂ ਭਗਵੰਤ ਮਾਨ ਜੀ ਨੂੰ, ਮੁੱਖ ਮੰਤਰੀ ਪੰਜਾਬ ਦੇ ਨੇ, ਵੀ ਅਸੀਂ ਵਾਅਦਾ ਕਰਦੇ ਹਾਂ ਜਿਹੜੇ ਤੁਸੀਂ ਸੁਧਾਰ ਲਿਆ ਰਹੇ ਹੋ ਬਹੁਤ ਵਧੀਆ ਨੇ, ਪਰ ਨਾਲ ਹੀ ਇੱਕ ਮੈਂ ਸਵਾਲ ਉਠਾਉਣਾ ਚਾਹੂੰਗਾ ਵੀ ਜਿਹੜਾ ਰੁਜ਼ਗਾਰ ਤੁਸੀਂ ਦੇਣ ਦੇ ਨਾਂ ਤੇ ਸਰਕਾਰ ਬਣਾਈ ਸੀ, ਉਹ ਹਰ ਖੇਤਰ ਚੋਂ ਰੁਜ਼ਗਾਰ ਖਤਮ ਹੋ ਰਿਹਾ ਹੈ, ਚਾਹੇ ਕੇਂਦਰ ਦੀ ਸਰਕਾਰ ਹੈ, ਚਾਹੇ ਪੰਜਾਬ ਦੀ ਸਰਕਾਰ ਹੈ। ਉਹਦਾ ਸਬਸਟੀਟਿਊਟ ਕੀ ਹੈ ਤੁਹਾਡੇ ਕੋਲੇ? ਕੋਈ ਨਹੀਂ। ਇੱਕ ਬੰਦਾ ਇੱਕ ਵਿੰਡੋ ਬਣਾਤੀ, ਇੱਕ ਕੰਪਿਊਟਰ ਲਾਤਾ, ਉਹ ਤੇ 50 ਬੰਦੇ, 100 ਬੰਦੇ ਖਤਮ ਕਰਤੇ, ਜਿਹੜੇ 50-50 ਸਾਲ ਤੋਂ ਇੱਕ ਰੁਜ਼ਗਾਰ ਦੇ ਐਕਸਪਰਟ ਬੰਦੇ ਸੀ। ਅਸੀਂ ਇਹ ਤਾਂ ਨਹੀਂ ਵੀ ਇਕੱਲੀ ਰਜਿਸਟਰੀ ਲਿਖਦੇ ਹਾਂ, ਬੰਦਾ ਜੇ ਸਾਡੇ ਕੋਲੇ ਹਿੱਸੇ ਕਢਾਉਣ ਵੀ ਆਉਂਦਾ ਹੈ, ਅਸੀਂ ਚਾਹ ਵੀ ਕੋਲੋਂ ਪਿਲਾਉਂਦੇ ਹਾਂ, 100 ਰੁਪਇਆ ਲੈਂਦੇ ਹਾਂ, ਈਵਨ then 50 ਰੁਪਏ ਲੈਂਦੇ ਹਾਂ, 3 ਦਿਨ ਚ ਉਹਦੇ ਹਿੱਸੇ ਚੈੱਕ ਕਰਦੇ ਹਾਂ। ਬੰਦਾ ਕਹਿੰਦਾ, "ਯਾਰ, ਮੇਰੀ ਤਾਂ ਜ਼ਮੀਨ ਉੱਡ ਗਈ।"
ਬੰਦੇ ਦੀ 2 ਕਨਾਲ ਜ਼ਮੀਨ ਹੈ ਕਿਸੇ ਗਰੀਬ ਬੰਦੇ ਦੀ, ਉਹ ਕੀ 500 ਰੁਪਏ ਲਾਊਗਾ? ਕਿਹੜਾ ਸੁਵਿਧਾ ਕੇਂਦਰ ਵਾਲਾ ਉਹਦੀ ਫਰਦ ਚੈੱਕ ਕਰੂਗਾ? 100 ਪੇਜਾਂ ਦੀ ਮੰਨ ਲਓ ਫਰਦ ਹੈ, ਉਹ ਚੋਂ ਕੌਣ ਹਿੱਸੇ ਚੈੱਕ ਕਰੂਗਾ? ਉਹ ਅਸੀਂ ਕਰਾਂਗੇ। ਸਾਡੇ 30-30 ਸਾਲ ਦੇ ਸੰਬੰਧ ਨੇ, 50-50 ਸਾਲ ਦੇ ਸੰਬੰਧ ਨੇ ਸਾਡੇ। ਅਸੀਂ ਬੰਦੇ ਨੂੰ ਚਾਹ ਵੀ ਬੰਦਿਆਂ ਨੂੰ ਕਈ ਵਾਰ ਕੋਲੋਂ ਪਿਲਾਉਂਦੇ ਹਾਂ। ਇਹ ਤਾਂ ਨਹੀਂ ਹੈਗਾ ਵੀ ਅਸੀਂ ਸਾਰੇ ਭ੍ਰਿਸ਼ਟਾਚਾਰੀ ਹਾਂ। ਅਸੀਂ ਵਾਅਦਾ ਕਰਦੇ ਹਾਂ ਵੀ ਜੇ ਤੁਸੀਂ ਸੁਧਾਰ ਲਿਆਣੇ ਆ ਤਾਂ ਜ਼ਮੀਨੀ ਹਕੀਕਤਾਂ ਨੂੰ ਮੱਦੇਨਜ਼ਰ ਰੱਖੇ ਹੋਏ।